ਪਹਿਲਾ ਮਾਗੀ ਦੇ ਮੇਲੇ ਤੇ ਲੱਗਣ ਵਾਲੀ ਘੋੜਿਆਂ ਦੀ ਮੰਡੀ ਨੂੰ ਬਦਲ ਕੇ ਹੋਰ ਥਾਂ ਤੇ ਲਜਾਇਆ ਜਾ ਰਿਆ ਸੀ ਪਰ ਹੁਣ ਮੈਂ ਭਾਈ ਰਾਹੁਲ ਸਿੰਘ ਸਿੱਧੂ ਸ਼੍ਰੀ ਬਖਸ਼ਰ ਸਾਹਿਬ ਜੋ ਭਾਈ ਪਰਿਵਾਰ ਨੂੰ ਆਪਣੇ ਸਾਰੇ ਪਿੰਡਪੁਰਾ ਜਾਣਦੇ ਆ ਸਾਡਾ ਥੋੜਾ ਬਹੁਤਾ ਸ਼ੁਰੂ ਤੋਂ ਖੂਕ ਖਾਨਦਾਨੀ ਕਹਿ ਲੋ ਪਰਵਾਰਿਕ ਕਹਿ ਲੋ ਜਾਨਵਰ ਨਾਲ ਪਿਆਰ ਹੈ ਘੋੜੇ ਨਾਲ ਸ਼ੌਂਕ ਹੈ ਜਿਵੇਂ ਪਹਿਣੀ ਗੱਲ ਕਰਾ ਮੇਰੇ ਦਾਦੇ ਪੜਦਾਦਿਆਂ ਦੇ ਪਿਤਾ ਜੀ ਹਰਾਂ ਦੇ ਮੈਡਲਸ ਘੋੜਿਆਂ ਨੇ ਜਿੱਤੇ ਹੋਏ ਨੇ ਏ ਭਾਈ ਪਰਿਵਾਰ ਦਾ ਗੁਰੂ ਮਹਾਰਾਜ ਤੇ ਸਿਰ ਤੇ ਹੱਥ ਰੇ ਭਾਈ ਦਾ ਕਿਤਾਬ ਤੁਸੀਂ ਪਾਸ਼ੀ ਵੱਲੋਂ ਸਾਡੇ ਪਰਿਵਾਰ ਨੂੰ ਦਿੱਤਾ ਗਿਆ ਅੱਜ ਉਸ ਮਸਲੇ ਤੇ ਆਪਾਂ ਇਕੱਠੇ ਹੋਏ ਹਾਂ ਕਿ ਮੁਕਸਰ ਦੀ ਜਿਹੜੀ ਘੋੜਾ ਮੰਡੀ ਸੀ ਇਹਨੂੰ ਭਲਾਈਆਂ ਨਾਲ ਸ਼ਿਫਟ ਕਰਤਾ ਸੀ ਅੱਜ ਤੁਹਾਡੇ ਬਾਧਮ ਰਹੀ ਮੈਂ ਧੰਨਵਾਦ ਕਰਨਾ ਚਾਹੁੰਦਾ ਇਸ ਗਵਰਨਰ ਸਾਹਿਬ ਦਾ ਤੇ ਆਪਣੇ ਖੇਤੀਬਾੜੀ ਮੰਤਰੀ ਦਾ ਜਿਨ੍ਹਾਂ ਨੇ ਸਾਡੀ ਇਹ ਬੇਤੀਆ ਪ੍ਰਵਾਨ ਕੀਤੀਆਂ ਤੇ ਆਪਣੀ ਜਿਹੜੀ ਘੋੜਾ ਮੰਡੀ ਭਲਾਈਆਂ ਨਾਲ ਚਲੀ ਗਈ ਸੀ ਉਹ ਮੁੜ ਕੇ ਸ਼੍ਰੀ ਮੁਕਸਰ ਸਾਹਿਬ ਵਾਪਸ ਆ ਗਈ ਉਹਦੇ ਆਸੇ ਤਰਵਾ ਦੇ ਗੁਰਦਰ ਸਾਹਿਬ ਦਾ ਤੇ ਆਪਣੇ ਖੁੱਡਿਆ ਸਾਹਿਬ ਦਾ ਇਹ ਬਕਸਰ ਪਹਿਲਾਲੇ ਸਥਾਨ ਤੇ ਹੀ ਆ ਜਾਂ ਕੋਈ ਨਵਾਂ ਬਣਿਆ ਆ ਵੀ ਜੀ ਪਹਿਲਾਲੇ ਸਥਾਨ ਤੇ ਹੀ ਜੇ ਆਪਾਂ ਘੋੜੇ ਦੀ ਮੰਡੀ ਦੀ ਗੱਲ ਕਰੀਏ ਜਦੋਂ ਤੋਂ ਆਪਣੇ ਮਗਿੱਦ ਸ਼ੁਰੂ ਹੋਈ ਹੈ ਦੋਸੇ ਪਾਸੇ ਦੋਸੇ ਅੱਜ ਸਾਡੀ ਬੇਤੀਆ ਪ੍ਰਵਾਰ ਹੋਈ ਹੈ ਤੇ ਮੰਡੀ ਜੇ ਪਹਿਲਾਂ ਹੁੰਦੀ ਸੀ ਘੋੜੇ ਵਾਲੀ ਮੰਡੀ ਲੰਬੀ ਪਿੰਡ ਨਾਲ ਉੱਥੇ ਵਾਪਸ ਆ ਗਈ ਹੈ ਇਸ ਮੰਡੀ ਦਾ ਮੇਲਾ ਲੱਗ ਜੇ ਤੇ ਪੰਜਾਬ ਦੇ ਕਿਸਾਨਾਂ ਨਾਲ ਕਿੰਨਾ ਸਬੰਧ ਦੇਖਦੇ ਉਸੇ ਵੀ ਜੀ ਬੜਾ ਵੱਡਾ ਸਬੰਧ ਹੈ ਕਿਸਾਨੀ ਨਾਲ ਤੇ ਮੰਡੀ ਨਾਲ ਕਿਉਂਕਿ ਜਿਵੇਂ ਦਸੀ ਪਾਸ਼ਾ ਹੀ ਘੋੜਿਆਂ ਦੇ ਸ਼ਕੀਨ ਉਹ ਸਾਨੂੰ ਪਰਿਵਾਰਸਰ ਖੂਚਾਪੜੀ ਚੀਜ਼ਾਂ ਮਿਲੀਆਂ ਹੈ ਕਿ ਜਿਹੜੇ ਆਪਣੇ ਘੋੜੇ ਸੀ ਪਹਿਲਾਂ ਸਾਧਨ ਦਾ ਰਾਈ ਘੋੜੇ ਹੁੰਦੇ ਸੀ ਤੇ ਜਿਹੜਾ ਪੁਰਾਣਾ ਸਿਲਕ ਰੂਟ ਹੁੰਦਾ ਸੀ ਬੁਖਸਰ ਦੀ ਮੰਡੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਦੇਸੀ ਘੋੜੀ ਦੀ ਵੱਡੀ ਰਹੀ ਐ ਇੱਥੋਂ ਘੋੜੇ ਦੂਜੇ ਮੁਲਕਾਂ ਵਾਲੇ ਫਰੀਦ ਕੇ ਲੈ ਕੇ ਜਾਂਦੇ ਰਿਹਾ ਸਿਲਕ ਰੂਟ ਦੇ ਰਾਹੀਂ ਤੇ ਆ ਆਪਨੇ ਧਰਮ ਨਾਲ ਜੁੜੀ ਹੋਈ ਚੀਜ਼ ਸੀ ਇਹ ਸ਼ਫਟ ਕਰਨ ਦਾ ਕਾਰਨ ਕੀ ਸੀਗਾ ਜੀ ਕਿਉਂ ਇੰਨੇ ਨਿਕੇ ਨੇ ਕੀਤਾ ਗਿਆ ਕਿ ਇੰਨੇ ਫੈਸਲਾ ਜਿਹੜਾ ਭਲਾਈਆਂ ਨੇ ਸ਼ਿਫਟ ਕੀਤੀ ਐਟਲੀ ਸਿਆਸੀ ਫੈਸਲਾ ਸੀਗਾ ਆ ਸਾਡੀ موجوده ਸਰਕਾਰ ਨੇ ਫੈਸਲਾ ਲਿਆ ਸੀ ਕਿ ਭਲਾਈਆਂ ਨੇ ਸ਼ਿਫਟ ਕਰਦੀਏ ਉਨਾ ਚਿਰ ਸਿਆਸਤ ਰੜੀ ਵੀ ਸੀ ਬੱਚੋ ਅੱਜ ਸਾਨੂੰ ਜਦੋਂ ਪਤਾ ਲੱਗਿਆ ਅਸੀਂ ਆਵਾਜ਼ ਉਠਾਈ ਸਾਡੀ ਆਵਾਜ਼ ਸਾਡੀ ਸੁਣੀ ਗਈ ਸਾਡੀ ਬੇਨਤੀਆਂ ਪ੍ਰਵਾਨ ਹੋਈਆਂ ਤਾਂ ਉਹਦੇ ਮਾਧਮ ਨੇ ਇਸੀ ਧੰਨਵਾਦ ਕਰਨਾ ਚਾਹੁੰਦੇ ਹਾਂ ਗਵਰਨਰ ਸਾਹਿਬ ਦਾ ਆਪਣੇ ਖੁੱਡਿਆ ਸਾਹਿਬ ਦਾ ਕਿ ਅੱਜ ਸਾਡੀ ਵੱਡੀ ਇਸ ਤੋਂ ਪਹਿਲਾਂ ਹੁੰਦੀ ਸੀ ਉਥੇ ਵਾਪਸ ਆ ਗਈ ਹੈ ਉਹਨਾਂ ਤੋਂ ਇੱਕ ਦੇ ਵਿੱਚ ਤਾਂ ਮੈਨੂੰ ਲੱਗਦਾ ਇਹ ਹੋਰ ਨਹੀਂ ਜਾਊਗਾ ਅ ਗੁਰਸੇਵਕ ਜੀ ਪੱਕਾ ਸੱਦ ਕਰਦੇ ਨੇ ਗੁਰਸੇਵਕ ਜੀ ਮੈਂ ਤੁਹਾਨੂੰ ਫੋਟੋ ਹੀ ਪਾਉਂਗਾ ਮੈਂ ਕੱਲ ਗੁਰਦਰ ਸਾਹਿਬ ਨੂੰ ਜੋ ਮਿਲਿਆ ਐਸ ਵਾਰ ਮੇਰੀ ਦੂਜੀ ਬੁਲਾਕਾਚੀ ਪਹਿਲੀ ਮੇਰੀ ਬੁਲਾਕਾਚੀ ਨੂੰ ਰੋਕਣ ਵਾਸਤੇ ਫਿਰ ਮੈਂ ਕੱਲ ਉਹ ਧੰਨਵਾਦ ਕੀਤਾ ਹੈ ਗੁਰਦਰ ਸਾਹਿਬ ਦਾ ਤੇ ਦੂਜੀ ਉਹਨੇ ਬੇਇਤੀ ਕੀਤੀ ਹੈ ਕਿ ਜਿਹੜੀ ਘੋੜਾ ਦੀ ਮੰਡੀ ਹੈ ਜਿੱਥੇ ਲੰਬੀ ਲੱਗਦੀ ਹੈ ਉਹ ਜਿਹੜਾ ਥਾਂ ਹੈ ਉਹ ਸਮਾਲ ਸਕਲ ਇੰਡਸਟਰੀਆ ਥਾਂ ਹੈ ਅੱਜ ਸਮਾਲ ਸਕਲ ਇੰਡਸਟਰੀ ਮੁਕਸਰ ਕੀ ਇੰਡਸਟਰੀ ਹਾਂ ਬਹਿਰੀਗਾ ਇੰਡਸਟਰੀ ਲੈ ਕਰਦੇ ਉਹ 50 ਏਕੜ ਚ ਹੈ ਜਿਹੜਾ ਜਿੱਥੇ ਮੰਡੀ ਕੱਟੀ ਵੀ ਹੈ 50 ਏਕੜ ਚ ਇੰਡਸਟਰੀਅਲ ਬਾਸਕਲ ਇੰਡਸਟਰੀ ਜਗ ਹੈ ਪਰ ਇੰਡਸਟਰੀ ਨਾ ਹੋਣ ਕਰਕੇ ਜਿਹੜਾ ਲੋਕਾਂ ਨੇ ਉਹ ਸਾ ਖਰੀਦੀ ਸੀ ਕਿਸੇ ਕਿਸ਼ਤਰੀ ਭਰੀਆ ਕਿਸੇ ਨੇ ਕੁਛ ਨਹੀਂ ਕੀਤਾ ਉਹ ਡਿਫਾਲਟਰ ਹੋਏ ਕਾਫੀ ਮжоਰਿਟੀ ਬੰਦੇ ਡਿਫਾਲਟਰ ਹੋ ਗਏ ਤੇ ਮੰਡੀ ਖਾਲੀ ਪਈ ਹੈ ਤਾਂ ਮੈਂ ਦੂਜੀ ਬੇਨਤੀ ਕਰਕੇ ਗੁਰਦਾਸ ਸਾਹਿਬ ਨੂੰ ਕਿ ਉਹ ਜਿਹੜੀ ਜਗ੍ਹਾ ਹੈ ਉਹ ਲੋਟ ਕਰ ਦਿੱਤੀ ਜਾਵੇ ਜਾਂ ਤਾਂ ਪੰਜਾਬ ਮੰਡੀ ਬੋਰਡ ਨੂੰ ਜਾਂ ਪੰਜਾਬ ਐਨੀਮਲ ਹੈਲਥ ਡਿਪਾਰਟਮੈਂਟ ਨੂੰ ਕਿ ਪੰਜਾਬ ਚ ਬਹੁਤ ਥਾਵਾਂ ਤੇ ਪੱਕੀਆਂ ਘੋੜਿਆਂ ਦੀਆਂ ਮੰਡੀਆਂ ਅਹ ਲੱਗਦੀਆਂ ਇੱਕ ਆਮਦਨ ਦਾ ਸਰੋਤ ਜੀ ਪੰਜਾਬ ਸਰਕਾਰ ਨੂੰ ਇੱਕ ਆਪਣੇ ਜੀਵਨ ਦਾ ਭਾਈਚਾਰੇ ਇੱਕ ਸਾਈਡ ਇਨਕਮ ਕਹਿ ਲੋ ਪਸ਼ੂ ਆਪਸਰ ਰੱਖਦੇ ਜੋ ਪਸ਼ੂਆਂ ਨੇ ਖਾਣਾ ਹੈ ਬੱਚਾ ਗਾਵਾਂ ਨੇ ਖਾਣਾ ਹੈ ਉਹੀ ਘੋੜੇ ਰਖਾਣੇ ਉਦੀ ਕੀ ਦਾ ਫਰਕ ਕੀ ਹੈ ਇੱਕ 2 ਰੁਪਏ ਐਕਸਟਰਾ ਆ ਜਾਂਦੇ ਜਿਹੜਾ ਘੋੜੀ ਸੂਦੀ ਹੈ ਉਹਦੇ 11ਵੇਂ ਦਿਨਾਂ ਬਾਅਦ ਫੇਰ ਪੈਰੈਂਟ ਹੋ ਜਾਂਦੀ ਹੈ 11 ਮਹੀਨਿਆਂ ਬਾਅਦ ਬੱਚਾ ਫੇਰ ਦੇ ਦਿੰਦੀ ਇੱਕ ਵਾਰ ਢਿੱਡ ਚੋਂ ਇੱਕ ਜਾਨ ਉੱਰਾਫ ਹੁੰਦਾ ਹੈ ਇੱਕ ਜੀਵਿਦਾਰਾਂ ਨੂੰ ਸਾਨੂੰ ਕਿਸਾਨਾਂ ਨੂੰ 2 ਰੁਪਏ ਐਕਸਟਰਾ ਆ ਜਾਂਦੇ ਸਾਨੂੰ ਕਿੱਥੇ ਚ ਆ ਜਾਂਦੇ ਸੋ ਇਹ ਬਚਾਉਣ ਦੀ ਬਹੁਤ ਲੋੜ ਹੈ ਤੇ ਅੱਜ ਪੰਜਾਬ ਦੇ ਵਿੱਚ ਕੋਈ ਪਿੰਡ ਨਹੀਂ ਹੋ ਜੇ ਕੋੜੇ ਨਾ ਹੋਣਗੇ ਜਿਹੜਾ ਮਾਲਵੇ ਦਾ ਲੈ ਇਲਾਕੇ ਮੇਰੇ ਖਿਆਲ ਮਾਲਵੇ ਸਾਰੇ ਇਲਾਕੇ ਚ 100 ਕੋੜਾ ਤਾਂ ਐਵਰੀ ਹਰ ਪਿੰਡ ਚ ਹੈਗੇ ਹੈ ਰਾਜਸਥਾਨ ਦੀ ਹਰਿਆਣੇ ਦੇ ਬਾੜੇ ਆਉਂਦੀ ਸੀ ਗੁਜਰਾਤ ਵੀ ਆਉਦੀ ਸੀ ਤੇ ਹੁਣ ਵੇਖਣ ਨੂੰ ਆਇਆ ਆਂਧਰਾ ਦੇ ਕਰਨਾਟਕਾ ਦੇ ਮਹਾਰਾਸ਼ਟਰ ਕਿਸਾਉਣ ਲੱਗੇ ਇੱਕ ਸਾਡੇ ਲੋਕਾਂ ਨੂੰ ਇੱਕ ਦਾ ਸਰੋਤ ਪੈਦਾ ਹੁੰਦਾ ਕੱਲੇ ਘੋੜਾ ਵੱਡੀ ਦਾ ਕਰੀਏ ਜਦੋਂ ਇੰਨੀ ਗਿਣਤੀ ਚ ਬੰਦੇ ਇੱਥੇ ਆ ਕੇ ਰਹਿੰਦੇ ਐ ਕੋਈ ਹੋਟਲ ਨਹੀਂ ਖਾਲੀ ਰਹਿੰਦਾ ਲੋਕਾਂ ਦਾ ਕਰਿਆਣਾ ਵੀ ਵਿਕਦਾ ਕੋਈ ਰੈਸਟੋਰੈਂਟ ਦੇ ਆਪਣੇ ਜਿਹਨੇ ਰੈਸਟੋਰੈਂਟਾਂ ਮੁਖਸਰ ਚਾਉ ਰੈਸਟੋਰੈਂਟ ਸਾਰੇ ਫੁੱਲੁੰਦੇ ਕਿ ਰੋਟੀ ਹਰ ਬੰਦੇ ਨੇ ਖਾਣੀ ਐ ਤੇ ਬਹੁਤ ਲੋਕਾਂ ਨੂੰ ਕੰਮ ਮਿਲਦਾ ਹੈ ਤੇ ਪੰਜਾਬ ਸਰਕਾਰ ਬੜੀ ਵੱਡੀ ਆਮਦਨ ਹੁੰਦੀ ਹੈ ਟੱਟੋ ਕੱਟ 12 13000 ਕੋੜਾ ਉੱਥੇ ਆਉਂਦਾ ਪਰਚੀ ਕਿੰਨੇ ਲੱਖਾਂ ਦੀ ਕਿੱਟੀ ਜਾਂਦੀ ਹੈ ਇਹਨੂੰ ਪੰਜਾਬ ਨੂੰ ਫਾਇਦਾ ਹੈ ਬਸ ਜਾਣ ਕੇ ਜਿਹਨੇ ਗੱਲ ਕਰਦੇ ਪੁਸ਼ਕਰ ਸ਼ੋਹ ਹੁੰਦਾ ਉਹ ਸਰਕਾਰ ਨੂੰ ਅਪਗ੍ਰੇਡ ਕਰਦੀ ਹੈ ਪੁਸ਼ਕਰ ਮੈਂ ਬੱਚੇ ਮੇਰੇ ਉੱਥੇ ਪੜਦੇ ਐ ਜਮੀਰ ਪੜਦੇ ਐ ਜਾਈਦਾ ਸੀ ਦੇਖੀਦਾ ਸੀ ਬੜੀ ਛੋਟੀ ਜੀ ਮੰਡੀ ਸੀ ਪਰ ਇੰਨਾ ਸਮੇਂ ਚ ਸਰਕਾਰ ਨੇ ਉਹਨੂੰ ਬਹੁਤ ਉੱਥੇ ਚੱਕ ਲਿਆ ਜੇ ਆਪਣੀ ਮੰਡੀ ਨੂੰ ਸਰਕਾਰ ਸਿਰ ਤੇ ਹੱਥ ਰੱਖੂਗੀ ਆ ਤਾਂ ਬਸ ਟੈਰੀ ਮੰਡੀ ਐ ਇਹ ਦੋਸਤਾਂ ਦੀ ਦੇਸੀ ਕੋੜ ਹੈ ਜਿਹੜੀ ਵੱਡੀ ਬੰਡੀ ਹੈ ਇਹ ਪਰਫਰਮ ਕਰਨਾ ਚਾਹੀਦਾ ਹੈ ਤਾਂ ਕਰਕੇ ਮੈਂ ਗੁਰਰ ਸਾਹਿਬ ਨੂੰ ਬੇਨਤੀ ਕਰਕੇ ਆਹ ਮੰਡੀ ਨੂੰ ਪੱਕੀ ਕੱਟਿਆ ਜਾਵੇ ਇਹਨੂੰ ਪੰਚਾਇਤੀ ਰਾਏ ਮੈਂ ਕਿਉਂ ਦੇ ਦੇਉ ਜਾਂ ਐਨੀਮਲ ਹਸਬੰਡਰ ਪੈਕ ਵਿੱਚ ਦੇ ਦੇਉ ਇਹਨੂੰ ਉਹ ਸਿਰ ਤੇ ਹੱਥ ਰੱਖੋ ਇਹਨੂੰ ਅੱਗੇ ਲੈ ਕੇ ਚਲੀਏ ਇਹ ਤੁਸੀਂ ਪੰਜਾਬ ਸਰਕਾਰ ਨਾਲ ਵੀ ਕੋਈ ਟਾਈਪ ਕਿਤੇ ਇਸ ਵਾਰ ਨਹੀਂ ਵੀ ਜੀ ਮੈਂ ਪੰਜਾਬ ਸਰਕਾਰ ਨਾਲ ਨਹੀਂ ਟਾਈਪ ਕੀਤਾ ਮੈਂ ਇੱਕਾ ਥੋੜੇ ਬਾਅਦ ਵਿੱਚ ਬਣਾਈ ਅੱਜ ਇੱਕ ਪਿਲਰ ਹੈ ਸੋਸਾਇਟੀ ਦਾ মিডিਆ ਮੈਂ মিডিਆ ਦੇ ਵਿੱਚ ਆਪਦੀ ਗੱਲ ਚੱਕੀ ਮੇਰੀ ਗੱਲ ਪਹੁੰਚੀ ਜਿਹੜੇ ਆਪਣੇ ਸਿਆਸੀ ਬੰਦੇ ਨੇ ਜਾਂ ਸ਼ਾਸਨ ਨਾਲ ਜੁੜੇ ਹੋਏ ਪਾਵਿਆ ਜੀ ਆਵਾਜ਼ੀ ਸਰਕਾਰ ਦੇ ਨਾਲ ਮੇਰੀ ਗੱਲ ਪਹੁੰਚੀ ਇੱਕ ਮੈਂ ਅੱਜ ਭਾਜਪਾ ਨਾਲ ਜੁੜਿਆ ਬੰਦਾ ਹੈ ਮੈਂ ਗਵਰਨਰ ਸਾਹਿਬ ਭਾਜਪਾ ਦੇ ਹੁੰਦੇ ਹੈ ਇੱਕ ਚੰਗੇ ਬੰਦੇ ਹੈ ਉਹਨਾਂ ਕੋਲੇ ਮੈਂ ਜਾ ਕੇ ਬੇਇੱਜ਼ਤੀ ਕੀਤੀ ਉਹਨੇ ਮੇਰੀ ਬੇਇੱਜ਼ਤੀ ਪ੍ਰਵਾਨ ਕੀਤੀ ਤੋ ਤਲਵਾਜ਼ ਕੱਲ ਵੇ ਕਰਕੇ ਆਏ ਤਲਵਾਜ਼ ਮੋਨਾਂ ਕੱਲ ਕਰਕੇ ਆਏ ਤੇ ਅਗਲੀ ਬੇਇੱਜ਼ਤੀ ਕਰਕੇ ਸਾਨੂੰ ਜਿਹੜੀ ਘੋੜਾ ਮੰਡੀ ਪੱਕੀ ਕਰਦੇ ਲੋਟ ਕਿ ਅੱਜ ਐਨਿਮਲ ਹਸਬੈਂਡਰੀਸ ਹੈ ਕਿ ਮੁਕਸਰ ਨੇੜੇ 50 ਕਿੱਲੇ ਹੋਰ ਹੈ ਕਿਤੇ ਨਹੀਂ ਮੈਂ ਬਦ ਹੈ ਕਿ ਪਰਵਾਰ ਹੈ ਸ਼ੌਕ ਹੈ ਸੇਵਾ ਕਰੇ ਲੋਕ ਨਹੀਂ ਸਾਡੇ ਵਧਾਈ ਥਾਂ ਪਈ ਹੈ ਵਧਾਈ 25 ਕਿੱਲੇ ਹੈਗੀ ਹੈ ਇੱਕ ਨਾਲ ਫੋਕਲ ਪੁਆਇੰਟ ਹੈ ਪਰ 50 ਕਿੱਲੇ ਚਾਹੀਦੇ 60 ਕਿੱਲੇ ਚਾਹੀਦੇ ਜੋ 50 60 ਕਿੱਲੇ ਰਕਵਾ ਹੈ ਜਿਹੜਾ ਉਹ ਇੱਥੇ ਫੋਕਲ ਪੁਆਇੰਟ ਵਾਲੇ ਥਾਂ ਤੇ ਹੀ ਹੈ ਇੰਡਸਟਰੀ ਫੋਕਲ ਪੁਆਇੰਟ ਦਾ ਤਾਂ ਉਹਨੂੰ ਪਰਫਲਟ ਕੀਤਾ ਜਾਵੇ ਉਹਨੂੰ ਪੱਕੀ ਕੋੜਾ ਮੰਡੀ ਚ ਤਬਦੀਲ ਕੀਤਾ ਜਾਵੇ ਉਹਦੀ ਬੇਤੀ ਪਰਵਾਰ ਕਰਕੇ ਇੱਕ ਐਸ਼ਾ ਤੁਸੀਂ ਨਾਲ ਜ਼ਖਲੋ ਦੇ ਦਿੱਤੀ ਜੈਤੋ ਦੀ ਛੋਟੀ ਜਿਗਰਾਉ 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 ਨੂੰ ਜੈਤੋ ਦੀ ਵੀ ਗਲਤੀ ਹੋਈ ਉਹ ਵੀ ਇਹ ਨਾਲ ਚੋਣ ਲਿਆ ਇੱਕ ਇੱਕ ਹਾਂ ਅ ਜਿਵੇਂ ਪੰਜਾਬ ਸਰਕਾਰ ਨੇ ਇੱਕ ਤਾਂ ਜਿਗਰਾਉ ਪੱਕੀ ਮੰਡੀ ਹੈ ਇੱਕ ਜੈਤੋ ਮੰਡੀ ਹੈ ਕਿ ਜਿਹੜੇ ਘੋੜਿਆਂ ਦੀ ਮੰਡੀ ਸਾਤ ਦੁਵਾਰੀ ਲੱਗਦੀ ਹੈ ਇੱਕ ਤਾਂ ਮਾਗੀ ਵੇਲੇ ਲੱਗਦੀ ਹੈ ਤੇ ਇੱਕ ਵਾਰੀ ਦੁਸ਼ਹਿਰੇ ਵੇਲੇ ਲੱਗਦੀ ਹੈ ਇੱਕ ਬੜਾ ਵਧੀਆ ਸਰੋਤ ਹੈ ਆਮਦਨ ਦਾ ਬڑے-ਬڑے ਲੋਕਾਂ ਨੂੰ ਰੋਜ਼ਗਾਰ ਮਿਲਦਾ ਹੈ ਸੋ ਉਹਦੇ ਅਸਰ ਬੇਨਤੀ ਕੀਤੀ ਹੈ